ਕੋਈ ਪਿਓ ਆ ਨਾ ਤੇ ਅੱਜ ਦੱਸ ਦੀਂ, ਸਮਝਦਾ ਗੱਲ? ਅੱਜ ਹੁਣ ਦੱਸ, ਤੂੰ ਕਹਿ ਤੂੰ ਜੋ ਕਰਨ। ਹਾਂ, ਜੇ ਪੁੱਤ ਉਹਦੀ ਦੁਕਾਨ ਦਕੂਨ ਵੱਲ ਨੂੰ ਕਿ ਕੀ ਛੇਹਰਟੇ ਵਾਲੇ ਚੌਂਕ ਨੂੰ ਤੂੰ ਮੂੰਹ ਕਰ ਗਿਆ ਨਾ, ਤੇਰੀ ਦੀ ਗੋਲੀ ਮਾਰਾਂਗੇ ਜਿਹੜੀ ਸਾਰੀ ਉਮਰ ਯਾਦ ਰੱਖੇਗਾ।
ਤੂੰ ਮੇਰਾ ਭਰਾ ਇਹ ਗੱਲਾਂ ਕਰਦਾ, ਭਰਾ ਮਾਰ ਲਈਂ, ਮੈਂ ਤੇ ਰਹਿੰਦਾ ਹੀ ਛੇਹਰਟੇ ਉੱਥੇ।
ਸਕਦਾ ਵਾ।
ਹੁਣ ਮੇਰੀ ਰਿਹਾਇਸ਼ ਹੈ, ਮੈਂ ਥੋੜ੍ਹੀ ਚੁੱਕ ਕੇ ਲੈ ਜਾਣੀ ਉੱਥੋਂ।
ਰਿਹਾਇਸ਼ ਦਾ ਨਹੀਂ ਪਤਾ, ਤੂੰ ਉਹਦੇ ਗਲ ਜਾ ਕੇ ਹਵਾ ਕਰ।
ਯਾਰ ਮੈਨੂੰ ਦੱਸੋਗੇ ਸਹੀ ਕਿਹੜਾ ਵਿਸ਼ਾਲ ਹੈ, ਮੈਨੂੰ ਤਾਂ ਪਤਾ ਹੀ ਨਹੀਂ ਇਹਦੇ।
ਤੈਨੂੰ ਪਤਾ ਹੀ ਨਹੀਂ ਆ? ਅੱਛਾ, ਤੈਨੂੰ ਪਤਾ ਹੀ ਨਹੀਂ ਆ ਵੀ ਤੁਸੀਂ ਬੰਦੇ ਦੇ ਗਲ ਪੈ ਗਏ, ਹੈਂ?
ਅਸੀਂ ਗਲ ਪਏ ਨਹੀਂ, ਮੇਰੀ ਕੋਈ ਲੜਾਈ ਨਹੀਂ ਹੋਈ ਤੇ। ਕਿਹਦੇ ਨਾਲ ਗਿਆ ਹਾਂ? ਕਿਹਦੀ ਲੜਾਈ ਕਿਹਦੀ ਸੀ?
ਇੱਕ ਮਿੰਟ ਵੇਟ ਕਰ, ਦੂਜੇ ਪਾਸੇ ਫੋਨ ਹੀ ਲਾਉਣੇ, ਵੇਟ ਕਰ, ਵੇਟ।
ਤੇ ਲਾ ਲਓ ਵੀਰ, ਪਤਾ ਤੇ ਲੱਗੇ।
ਆ ਕਰ ਗੱਲ, ਹੈਲੋ, ਹੈਲੋ, ਹੈਲੋ।
ਹਾਂਜੀ, ਹਾਂਜੀ।
ਆ ਗੱਲ ਕਰ ਲੈਣਾ ਮਾੜੀ ਜਿਹੀ ਹੁਣ।
ਹੈਲੋ। ਹੈਲੋ।
ਚੇਤਾ ਭੁੱਲ ਗਿਆ ਈ?
ਕੌਣ ਵੀਰ?
ਵੀਰ, ਤੈਨੂੰ ਉਦੋਂ ਜਦੋਂ ਅਸੀਂ ਕਹਿੰਦੇ ਆ ਕਿ ਕੋਈ ਗੱਲ ਨਹੀਂ ਗੀ, ਉਦੋਂ ਤੂੰ ਬੜਾ, ਜਦੋਂ ਇੱਥੇ ਦੁਕਾਨ ਤੇ ਆ ਗਏ।
ਉਹ ਕਿਹੜਾ ਵਾ ਤੂੰ, ਮੈਨੂੰ ਦੱਸ ਸਹੀ।
ਮੈਂ ਉਹੀ ਆ, ਜਦੋਂ ਤੁਹਾਡੇ ਨਾਲ ਥਾਰ ਲੱਗੀ ਸੀ ਤੇ ਤੂੰ ਬੜਾ ਆਂਹਦਾ ਕਿ ਮੈਂ ਗੱਡੀ ਸਹੀ ਕਰਾਉਣੀ ਤੇ ਕਰਾ ਗੱਡੀ ਸਹੀ ਕਰਨਾ।
ਥਾਰ ਲੱਗੀ ਸੀ?
ਚੇਤਾ ਕਰ, ਜਨਵਰੀ ਦੀ ਗੱਲ ਆ, ਬੜੀ ਦੂਰ ਨਹੀਂ ਗਈ, ਤੇਰਾ ਤੇ ਬਹੁਤ ਤੋਂ ਸੋਚੀ ਬੈਠਾ ਵਾਂ।
ਕਿਹੜੀ ਗੱਡੀ ਸੀ?
ਉਹ ਬੜਾ ਚੇਤਾ ਭੁਲਾਈ ਬੈਠਾ ਵਾ, ਕੋਈ ਗੱਲ ਨਹੀਂ, ਤੈਨੂੰ ਚੇਤਾ ਕਰਾਉਣਾ ਮੈਂ।
ਨਹੀਂ, ਗੱਡੀ ਵੱਜੀ ਤੋਂ ਕੋਈ ਲੜਾਈ ਹੋਈ?
ਤੈਨੂੰ ਪਤਾ ਹੀ ਆ, ਤੈਨੂੰ ਕਿਹੜੀ ਭੁੱਲ ਆ?
ਆ ਤੇ ਤੁਹਾਡੀ ਗੱਡੀ ਕਿਹੜੀ ਸੀ?
ਮੇਰੀ ਵੀਰ ਗੱਡੀ, ਤੈਨੂੰ ਸਾਰੀ ਗੱਲ ਪਤਾ ਵਾ, ਤੈਨੂੰ ਸਾਰੀ ਗੱਲ ਪਤਾ, ਕੋਈ ਚੱਕਰ ਨਹੀਂ।
ਬ੍ਰੋ, ਮੇਰੀ ਸੁਣ ਗੱਲ।
ਅੱਛਾ, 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 ਜਿਹੜੀ ਉਹਨਾਂ ਦੀ ਗੱਲ ਹੋਈ ਸੀ, ਦੂਜਾ ਉਹ ਕੀ ਨਾਂ ਦਾ ਯਾਰ ਉਧਰ ਦੇ, ਜਦੋਂ ਸੋਹੀ ਦੇ ਮੁੰਡਾ, ਜਿਹੜੀ ਤੁਹਾਡੀ ਬਰੀਜਾ ਗੱਡੀ 'ਚ ਗੱਡੀ ਲੱਗੀ ਸੀ।
ਸੁਣ ਲੈ ਗੱਲ ਉਸਤਾਦ, ਤੈਨੂੰ ਅੱਜ ਲਾਸਟ ਕਾਲ ਈ, ਠੀਕ ਆ? ਤੁਸੀਂ ਬੰਦਾ ਤੁਹਾਡੇ ਨਾਲ ਰਜ਼ਾਮੰਦੀ ਕਰਦਾ ਸੀ ਤੇ ਤੁਸੀਂ ਗਾੜੀਓਂ ਕੀਤੀ ਹਵਾ, ਠੀਕ ਆ? ਆਪਾਂ ਇਹਨੂੰ ਉਹ ਬੜੇ ਚਿਰ ਦਾ ਜਵਾਕ, ਇਹਨੂੰ ਮੈਂ ਕੋਈ ਨਹੀਂ, ਜੇ ਗੱਲ 'ਚ ਨਹੀਂ ਆਉਣਾ, ਜੇ ਤੇਰੇ 'ਚ ਵਿਉਂ ਆ ਨਾ, ਤੂੰ
ਤੇ ਮੇਰੀ ਤੇ ਨਾ, ਇੱਕ ਮਿੰਟ, ਇਹਨੂੰ ਪੁੱਛ ਵੀ ਮੇਰੀ ਇਹਨਾਂ ਕੋਈ ਗੱਲ ਹੈਗੀ ਸੀ?
ਮੇਰੀ ਗੱਲ ਯਾਰ ਤੈਨੂੰ
ਮੇਰਾ ਤੇ ਇਹਨੇ ਜਾਣ ਕੇ ਨਾਂ ਲਿਆ ਵਿੱਚ, ਮੇਰਾ ਬਾਰੇ ਲਿਖਾਇਆ ਵੀ ਉਹ ਸਾਂਦਾ ਮੇਰਾ, ਉਹ ਝੂਠਾ ਨਾਂ ਲਾਈ ਗਿਆ। ਮੇਰੀ ਤੇ ਗੱਲ ਨਹੀਂ, ਗੱਡੀ ਤੇ ਵੱਜੀ ਉਹਨਾਂ ਦੀ ਸੋਹੀ ਦੀ, ਤੇ ਉਹ ਦੂਜਾ ਮੁੰਡਾ ਹੋਰ ਹੀ ਯਾਰ ਉਧਰ ਦਾ ਸੁਲਤਾਨਵਿੰਡ ਦਾ, ਉਹਦੀ ਬਰੀਜਾ ਗੱਡੀ ਸੀ, ਇਹਨਾਂ ਦੀ ਲੱਗੀ ਗੱਡੀ ਹਨਾ ਵਿੱਚ, ਤੇ ਮੈਂ ਤੇ ਉੱਥੇ ਵੀ ਨਹੀਂ ਹੈਗਾ, ਮੈਨੂੰ ਤੇ ਇਹਨਾਂ ਬਾਅਦ 'ਚ ਸੱਦਿਆ।
ਮੇਰੀ ਸੁਣ ਲੈ ਗੱਲ ਇਧਰ, ਤੁਸੀਂ ਇਹਦੇ ਬੰਦੇ ਨਹੀਂ ਗਲ ਪਏ, ਤੁਸੀਂ ਪਏ ਸਾਡੇ ਗਲ। ਸਮਝਦਾ ਗੱਲ ਮੇਰੀ? ਮੇਰੀ ਸੁਣ ਲੈ ਇੱਕ ਗੱਲ।
ਹਾਂ।
ਤੈਨੂੰ ਮੈਂ ਫੇਰ ਦੱਸੀ ਜਾਂਦਾ ਵੀ ਤੈਨੂੰ ਤੇਰਾ ਮਾਂ ਪਿਓ ਬੜਾ ਪਿਆਰਾ ਹੋਣਾ, ਉਹਨਾਂ ਦਾ ਤੂੰ ਪੁੱਤ ਆ। ਚੰਗੀ ਗੱਲ ਆ ਵੀ ਇਹ ਰਾਹ ਦੇ ਵਿੱਚ ਨਾ ਕੋਈ ਚੱਕਰ ਨਹੀਂ ਆ। ਇਹਦੇ 300-400 ਰੁਪਈਏ ਦੀ ਗੋਲੀ ਆ ਤੇ ਤੇਰਾ ਪਤਾ ਵੀ ਨਹੀਂ ਲੱਗਣਾ ਵੀ ਕਿੱਧਰ ਕਿੱਧਰ ਚਲੇ ਗਿਆ।
ਤੂੰ ਕੋਈ ਗੱਲ ਨਹੀਂ ਮੇਰਾ ਭਰਾ, ਚੰਗਾ, ਜਦੋਂ ਆਈ ਆ ਨਾ, ਉਹ ਪ੍ਰਮਾਤਮਾ ਦੇ ਹੱਥ ਵੱਸ ਆ। ਮੇਰੀ ਇੱਕ ਮਿੰਟ ਗੱਲ ਸੁਣ ਲੈ ਫਿਰ ਮੇਰਾ ਭਰਾ। ਦੇ ਹੱਥ ਵੱਸ ਆ, ਠੀਕ ਆ, ਉਹ ਤੇਰੇ ਵਰਗੇ ਨਹੀਂ ਕੋਈ ਵੀ ਗੱਲ ਕਰ ਸਕਦੇ। ਬਾਕੀ ਜਿਹੜੀ ਰਹਿ ਗਈ ਗੱਲ, ਨਾ ਇਹਨਾਂ ਨਾਲ ਮੇਰੀ ਕੋਈ ਗੱਲ ਸੀ ਤੇ ਨਾ ਮੇਰਾ ਕੋਈ ਇਹਨਾਂ ਦਾ ਹੈਗਾ ਜੀ ਰੰਜਿਸ਼ ਹੀ ਨਾ ਕੁਛ। ਸਾਨੂੰ ਤੇ ਚੇਤਾ ਵੀ ਨਹੀਂ ਕਿਸੇ ਗੱਲ ਦਾ।
ਇਹ ਨਜਾਇਜ਼ ਹੁਣ ਫੋਨ ਕਰਾਈ ਜਾਣ, ਫਿਰ ਇਹਦੇ ਚੜੋ ਖੱਤੀਆਂ ਤੇ ਇਹੋ ਕਰਨ ਦੇ ਫਿਰ।
ਮੇਰੀ ਗੱਲ ਸੁਣ ਲੈ, ਅੱਜ ਤੈਨੂੰ ਲਾਸਟ ਇੱਕ ਵਾਰਨਿੰਗ ਆ ਬ్రో, ਠੀਕ ਆ? ਤੇਰੀ ਗੱਲ ਹੈਗੀ, ਤੇਰੀ ਨਹੀਂ ਹੈਗੀ, ਇਹ ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰੀਦਾ ਹੁੰਦਾ ਵੀ ਇਕੱਲੇ ਨੂੰ ਵੇਖ ਕੇ ਇਕੱਲੇ ਦੇ ਗਲ ਪੈ ਜਾਓ।
ਨਾ ਕੋਈ ਇਕੱਲੇ ਦੇ ਉੱਥੇ ਗੱਲ ਪਿਆ ਤੇ ਨਾ ਕੋਈ ਗੱਲਬਾਤ ਹੋਈ, ਉੱਥੇ ਪੁਲਿਸ ਵੀ ਸਾਰਾ ਕੁਝ ਹੀ, ਕੋਈ ਗੱਲ ਨਹੀਂ ਕਿਸੇ ਪਿਆ।
ਮੈਨੂੰ ਗਾਲੀਆਂ ਗੱਲਾਂ, ਇੱਕੋ ਮਿੰਟ ਮੇਰਾ ਭਰਾ ਮੇਰੀ ਗੱਲ ਸੁਣ ਲਈ, ਠੀਕ ਆ? ਅਸੀਂ ਚਾਹੁੰਦੇ ਨਹੀਂ ਆ ਵੀ ਤੁਸੀਂ ਚਲੋ ਆਪਾਂ ਸਾਰੇ ਇੱਕ ਏਰੀਏ ਦੇ ਵੀ ਅਸੀਂ ਕਿਸੇ ਦਾ ਨੁਕਸਾਨ ਕਰੀਏ, ਅਸੀਂ ਕਿਸੇ ਦੇ ਗਲ ਪਈਏ।
ਤੁਸੀਂ ਕਿੱਥੋਂ ਜੇ?
ਤੁਸੀਂ ਜਿੱਥੋਂ ਮਰਜ਼ੀ ਹੋਈਏ, ਤੂੰ ਉਹ ਛੱਡ ਹੁਣ ਤੂੰ।
ਨਹੀਂ ਫੋਨ ਕੀਤਾ ਜੇ, ਫਿਰ ਦੱਸੋ ਸਹੀ ਕਿੱਥੋਂ ਜੇ ਮੇਰਾ ਭਰਾ?
ਹਰੀਕੇ ਵਾਲਾ।
ਲੰਡਾ ਹਰੀਕੇ ਵਾਲਾ, ਮੈਨੂੰ ਤੇ ਲੱਗਦੀ ਨਹੀਂ ਉਹਦੀ ਆਵਾਜ਼ ਵੀਰ।
ਕੋਈ ਆਵਾਜ਼ ਤੈਨੂੰ ਸੁਣਾ ਦਿੰਦੇ ਆ, ਕੋਈ ਚੱਕਰ ਨਹੀਂ ਆ, ਟੈਨਸ਼ਨ ਨਾ ਲੈ, ਸਾਰੇ ਫੋਨ ਦੇ ਵਿੱਚ ਹੀ ਆ। ਮੇਰੀ ਸੁਣ ਗੱਲ ਭਰਾ ਮੇਰਾ, ਤੇਰਾ ਚਾਹੁੰਦੇ ਨਹੀਂ ਨੁਕਸਾਨ ਕਰਨਾ ਕੋਈ, ਅਸੀਂ ਇਹਨੂੰ ਬੜੇ ਟਾਈਮ ਦਾ ਸਮਝਿਆ ਵੀ ਛੱਡ ਛੱਡ ਛੱਡ, ਪਰ ਜਿਹੜੀਆਂ ਤੁਸੀਂ ਚੜੋ ਖੱਤੀਆਂ ਕਰਦੇ ਨਾ, ਇਹ ਚੰਗੀਆਂ ਗੱਲਾਂ ਨਹੀਂ।
ਹੋਈ ਕਿਹੜੀ ਆ?
ਨਾ ਕਰਿਆ ਕਰੋ।
ਜਦੋਂ ਉਹ ਗੱਲ ਹੋਈ ਸੀ ਨਾ ਗੱਡੀ ਦੀ, ਠੀਕ ਹੈ ਮੇਰਾ ਭਰਾ, ਨਾ ਮੇਰੀ ਗੱਡੀ ਨਾ ਕੁਝ, ਮੈਨੂੰ ਫੋਨ ਕਰਕੇ ਨਾ ਸੱਦਿਆ, ਮੈਂ ਤੇ ਮੁੰਡਾ ਪ੍ਰਿੰਸ ਹੀ ਪਾਂਡੇ ਸੀ, ਉਹ ਦੋ ਅਸੀਂ ਦੋਵੇਂ ਜਣੇ ਗਏ, ਠੀਕ ਹੈ, ਨਾ ਉੱਥੇ ਕੋਈ ਗੱਲਬਾਤ ਹੋਈ ਨਾ ਕੁਛ। ਇਹ ਧੱਕੇ ਮੁੱਕੀ ਹੋਏ ਨਾ, ਇਹਨੂੰ ਪੁੱਛ ਵੀ ਮੈਂ ਧੱਕਾ ਮਾਰਿਆ। ਜਿੰਨਾ ਗੱਲ ਹੋਈ ਨਾ, ਉਹਦੇ ਨਾਲ ਜਿਹੜਾ ਮੁੰਡਾ ਗੱਡੀ ਵਾਲਾ ਹੈ ਨਾ ਬ੍ਰਿਜ ਵਾਲਾ, ਉਹਦੇ ਨਾਲ ਕੋਈ ਮੋਟਾ ਜਿਹਾ ਮੁੰਡਾ ਸੀ ਟੋਪੀ ਵਾਲਾ, ਇਹਨਾਂ ਨੂੰ ਵੀ ਪਤਾ ਚੰਗੀ ਤਰ੍ਹਾਂ। ਇਹਦੇ ਕੋਲ ਨਾ ਕੈਮਰੇ ਦੀਆਂ ਵੀਡੀਓ ਕਢਾ ਕੇ ਵੇਖ ਲੈ ਮੇਰਾ ਭਰਾ ਵੀ ਸਾਬੀ ਕਿੱਥੇ ਖਲੋਤਾ ਸੀ ਤੇ ਬਾਕੀ ਸਾਰੇ ਕਿੱਥੇ ਖਲੋਤੇ, ਠੀਕ ਹੈ। ਤੇ ਉੱਥੇ ਮੌਕੇ ਤੇ ਪੁਲਿਸ ਆਈ ਆ।
ਉਹ ਕੌਣ ਸੀ? ਉਹ ਕੌਣ ਸੀ? ਉਹ ਕਿਹੜਾ ਮੁੰਡਾ ਦੱਸ ਮੈਨੂੰ।
ਓਏ ਉਹ ਜਿਹੜਾ ਮੁੰਡਾ ਗੱਡੀ ਵਾਲਾ, ਮੈਨੂੰ ਉਹਦਾ ਨਾਮ ਹੀ ਯਾਦ, ਉਹਦੇ ਨਾਲ ਹੀ ਉਹ ਮੁੰਡਾ।
ਤੁਸੀਂ ਐਵੇਂ ਜਾ ਕੇ ਕਿਸੇ ਦੇ ਗਲ ਪੈ ਗਏ ਜੀ ਉੱਥੇ।
ਤੇ ਯਾਰ ਅਸੀਂ ਪਏ ਇਹਨੂੰ ਪੁੱਛ
ਦੱਸ ਓਏ
ਵੀ ਮੈਂ ਕੋਈ ਚਪੇੜ ਮਾਰੀ ਜਾਂ ਦੱਸ।
ਇਹਨੂੰ ਕਹਿ ਮੇਰੇ ਨਾਲ ਲਾ ਸਾਹਮਣੇ ਤੇ ਪਿਆ।
ਦੱਸ।
ਉਹ ਜ਼ਬਾਨ ਸੰਭਾਲ ਗੱਲ ਕਰ ਫਿਰ ਮੇਰਾ ਭਰਾ, ਠੀਕ ਆ?
ਨਹੀਂ ਨਹੀਂ, ਤੂੰ ਆਨਾ ਮੈਂ ਗੱਲ ਨਹੀਂ ਪਿਆ, ਉਹ ਕਹਿੰਦਾ ਮੈਂ ਗੱਲ ਪਿਆ ਵਾ।
ਆ ਤੇ ਪੁੱਛੋ ਇਹਨੂੰ।
ਦੱਸਣ ਤੇ ਡਿਆ ਉਹ, ਉਹਨੂੰ ਹੀ ਪੁੱਛ।
ਆਹੋ ਮੂੰਹ ਨਾਲ ਗੱਲ ਹੋਈ ਆ ਹਨਾ, ਬਾਅਦ ਚ ਮੁੜ ਕੇ ਇਹ ਤਾਂ ਚੱਲ ਗਿਆ ਆਪਣੀ ਦੁਕਾਨ ਤੇ ਚੜ ਕੇ, ਤਾਂ ਉਹ ਦੂਜੇ ਜਾਣੇ ਇਹਨਾਂ ਦੀ ਚੱਕੀ ਆ ਨਾ। ਇਹਦੇ ਗੱਲ ਥਾਣੇ ਬਹਿ ਕੇ ਰਾਜੀਨਾਮਾ ਹੋਇਆ, ਸਾਰਾ ਕੁਝ ਹੋਇਆ ਉਹਨਾਂ ਦਾ ਹੋਇਆ। ਮੈਂ ਕੋਈ ਥਾਣੇ ਵੀ ਗਿਆ ਜਾਂ ਕੁਛ, ਮੇਰੀ ਕੋਈ ਗੱਲ ਹੀ ਨਹੀਂ ਹੈਗੀ ਤੇ ਜਿਨ੍ਹਾਂ ਦੀ ਗੱਲ ਹੀ ਉਹ ਥਾਣੇ ਜਾਂਦੇ ਰਹੇ, ਉਹਨਾਂ ਰਾਜੀਨਾਮਾ ਕੀਤਾ ਇਹਨਾਂ ਸਾਰਾ ਕੁਝ।
ਆਪਣਾ ਨਾਮ ਦੱਸ ਦਿਓ ਜੀ।
ਸਰ ਹਰਭਜਨ ਸਿੰਘ ਸਾਬੀ।
ਹਾਂਜੀ,
ਕੀ ਗੱਲ ਹੋਈ ਹੈ ਜੀ ਤੁਹਾਡੇ ਨਾਲ?
ਸਰ ਮੈਨੂੰ ਪਰਸੋਂ 3 ਤਰੀਕ ਨੂੰ ਮੈਂ ਖਾਲਸਾ ਕਾਲਜ ਵਾਲੀ ਗਲੀ 'ਚ ਹੀ ਮੈਨੂੰ ਇੱਕ WhatsApp 'ਤੇ ਕਾਲ ਆਉਂਦੀ ਆ ਬਾਹਰੋਂ, ਜੋ ਕਿ ਦੱਸਿਆ ਜਾਂਦਾ ਕਿ ਮੈਂ ਲੰਡਾ ਹਰੀਕੇ ਬੋਲਦਾ। ਅਤੇ ਉਹਨੇ ਕਿਹਾ, ਮੈਨੂੰ ਇਹੋ ਪੁੱਛਿਆ ਕਿ ਸਾਬੀ ਬੋਲਦਾ? ਮੈਂ ਕਿਹਾ ਹਾਂਜੀ। ਉਹਨੇ ਕਿਹਾ ਵੀ ਤੂੰ ਸਾਡੇ ਭਰਾ ਵਿਸ਼ਾਲ ਨੂੰ ਵੀ ਇਹ ਉੱਤੇ ਚੜੋ ਖੱਤੀਆਂ ਕਰਦਾ ਜਾਂ ਕੁਛ, ਤੇਰਾ ਕੋਈ ਲੜਾਈ ਝਗੜਾ ਹੋਇਆ ਉਹਦੇ ਨਾਲ, ਅਤੇ ਅਸੀਂ ਉਹ ਸਾਡਾ ਭਰਾ ਵਾ, ਤੂੰ ਉਹਦੇ ਨਾਲ ਨਹੀਂ ਲੜਿਆ, ਤੂੰ ਸਾਡੇ ਨਾਲ ਲੜਿਆ, ਅਸੀਂ ਤੈਨੂੰ ਜਾਨੋਂ ਮਾਰਨਾ। ਮੈਂ ਉਹਨਾਂ ਨੂੰ ਬਿਲਕੁਲ ਮਨਾ ਕਰਤਾ, ਮੈਂ ਕਿਹਾ ਮੈਂ ਕਿਸੇ ਵਿਸ਼ਾਲ ਨੂੰ ਨਹੀਂ ਜਾਣਦਾ, ਨਾ ਕੋਈ ਮੇਰਾ ਲੜਾਈ ਝਗੜਾ ਹੋਇਆ ਕਿਸੇ ਨਾਲ।
ਫਿਰ ਉਹਦੇ ਬਾਅਦ 2-3 ਮਿੰਟ ਗੱਲ ਹੋਈ ਆ, ਮੈਂ ਉਹਨਾਂ ਨੂੰ ਮੰਨਿਆ ਨਹੀਂ। ਮੈਂ ਕਿਹਾ ਤੁਹਾਡਾ ਬਿਲਕੁਲ ਰੋਂਗ ਨੰਬਰ ਆ ਜਾਂ ਕੁਛ ਆ, ਅਤੇ ਤੁਸੀਂ ਕਨਫਰਮ ਕਰਕੇ ਕਾਲ ਲਾਓ। ਮੇਰਾ ਕੋਈ ਝਗੜਾ ਹੀ ਨਹੀਂ ਹੋਇਆ ਪਿਛਲੇ ਕੋਈ 3-4 ਮਹੀਨੇ ਤੋਂ ਜਾਂ ਕਿਤੇ ਵੀ ਕਦੀ ਨਹੀਂ ਹੋਇਆ। ਅਤੇ ਫਿਰ ਉਹਨਾਂ ਉਹ ਮੁੰਡੇ ਨੂੰ, ਵਿਸ਼ਾਲ ਨੂੰ ਕਾਨਫਰੰਸ ਦੂਜੇ ਫੋਨ ਤੋਂ ਕਾਨਫਰੰਸ ਲਿਆ। ਉਹ ਵਿਸ਼ਾਲ ਮੁੰਡਾ ਅੱਜ ਤੋਂ ਸਾਲ ਪਹਿਲਾਂ ਦੀ ਗੱਲ ਹੀ, ਮੁੰਡਾ ਹੈਗਾ ਸੀ ਉੱਧਰ ਦਾ ਸੁਲਤਾਨਵਿੰਡ ਰੋਡ ਦਾ ਇੱਕ ਮੁੰਡਾ ਸੀ, ਆਪਣਾ ਸੱਜਣ ਸੀ ਅਤੇ ਉਹਦਾ ਸਾਜਨ ਨਾਂ ਸੀ। ਉਹਦੀ ਗੱਡੀ ਦੇ ਵਿੱਚ ਇਹ ਵਿਸ਼ਾਲ ਮੁੰਡੇ ਦੀ ਗੱਡੀ ਵੱਜੀ ਸੀ, ਦਵਾਈਆਂ ਵਾਲੇ ਸਕੂਲ ਦੇ ਜਿਹੜਾ ਸਾਹਮਣੇ ਬਾਹਰ ਚੌਂਕ ਆ, ਉਹਦੇ ਵਿੱਚ ਉਹਦੀ ਗੱਡੀ ਲੱਗੀ ਸੀ। ਉਹ ਇੱਥੇ ਇਹਨਾਂ ਦਾ ਆਪਸੀ ਤੂੰ ਤੂੰ ਮੈਂ ਮੈਂ ਹੋਈ ਆ। ਇਹਨੇ ਵਿਸ਼ਾਲ ਨੇ ਕਿਹਾ ਵੀ ਤੁਸੀਂ ਮੇਰੀ ਦੁਕਾਨ 'ਤੇ ਆ ਜਾਓ, ਉੱਥੇ ਨਾਲ ਅੱਗੇ ਇਹਦੀ ਕਰਿਆਨੇ ਦੀ ਦੁਕਾਨ ਆ ਜਿੱਥੇ ਚੱਕੀ ਆ ਨਾਲ, ਅਤੇ ਉੱਥੇ ਇਹਨਾਂ ਕਿਹਾ ਵੀ ਤੁਸੀਂ ਆ ਜਾਓ ਉੱਥੇ, ਕੋਈ ਨਹੀਂ ਗੱਡੀ ਬਣਾ ਦਿੰਦੇ ਆ। ਇਹ ਬਾਅਦ 'ਚ ਮੁੜ ਕੇ ਉੱਥੇ ਗਏ ਆ, ਇਹ ਉੱਥੇ ਜਾ ਕੇ ਇਹਨੇ ਵੈਪਨ ਕੱਢ ਲਿਆ ਵਾ ਜਾਂ ਅਤੇ ਉਹਨਾਂ ਬਾਅਦ 'ਚ ਮੁੜ ਕੇ ਜਿਹੜਾ ਵਿਸ਼ਾਲ ਮੁੰਡਾ, ਉਹਦੇ ਨਾਲ ਮੁੰਡਾ ਯਾਰ ਦੋਸਤ ਸੀ ਮੇਰਾ ਸੋਈ ਬੈਠਾ ਸੀ ਵਡਾਲੀ ਤੋਂ ਮੁੰਡਾ, ਉਹਨੇ ਮੈਨੂੰ ਫੋਨ ਕੀਤਾ। ਅਸੀਂ ਉੱਥੇ ਆ ਗਏ, ਅਸੀਂ ਦੋ ਜਣੇ ਆਏ ਆ, ਅਸੀਂ ਗੱਲ ਕੀਤੀ ਆ ਅਤੇ ਇਹਨੇ ਗਾੜੀਓਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਵਾ। ਅਸੀਂ ਬਾਅਦ 'ਚ ਮੁੜ ਕੇ ਮੈਂ ਉੱਥੇ ਮੌਕੇ 'ਤੇ ਉੱਥੇ ਸੀਏ ਸਟਾਫ 2 ਦੇ ਹੈਗੇ ਸੀ SI Balwinder Singh, ਨਾਲ ਪ੍ਰਭਜੋਤ ਸੀ ਸੀਏ ਸਟਾਫ ਦਾ ਮੁੰਡਾ ਸੀ। ਮੈਂ ਉਹਨਾਂ ਨੂੰ ਕਾਲ ਕੀਤੀ, ਉਹ ਮੌਕੇ 'ਤੇ ਉੱਥੇ ਆਏ ਨੇ, ਉਹ ਆਣ ਕੇ ਉੱਥੇ ਪੁੱਜੇ ਆ। ਬਾਅਦ 'ਚ ਉਹਨਾਂ ਨੇ ਇਹਨਾਂ ਦਾ ਇਹਦਾ ਵਿਸ਼ਾਲ ਦਾ ਪਿਸਟਲ ਵੀ ਲੈ ਲਿਆ, ਉੱਥੇ ਥਾਣੇ ਖੜ੍ਹਿਆ। ਚਲੋ ਇਹਨਾਂ ਦਾ ਰਾਜੀਨਾਮਾ ਹੋ ਗਿਆ, ਕੰਪਰੋਮਾਈਜ਼ ਹੋ ਗਿਆ। ਮੈਨੂੰ ਇਸ ਚੀਜ਼ ਨਾਲ ਕੋਈ ਪਤਾ ਨਹੀਂ ਹੈ ਜਾਂ ਕੁਛ ਨਹੀਂ, ਨਾ ਮੈਂ ਵਿਸ਼ਾਲ ਦੀ ਸ਼ਕਲ ਜਾਣਦਾ ਨਾ ਕੁਛ। ਅੱਜ ਤਕਰੀਬਨ ਕੋਈ ਸਾਲ ਦਾ ਸਮਾਂ ਹੋ ਚੱਲਿਆ। ਸਾਲ ਦੇ ਸਮੇਂ ਤੋਂ ਬਾਅਦ ਅੱਜ ਮੈਨੂੰ ਫੇਰ ਇੱਕ ਕਾਲ ਆਉਂਦੀ ਆ, ਜਦੋਂ ਦੱਸਿਆ ਜਾਂਦਾ ਵੀ ਲੰਡਾ ਹਰੀਕੇ ਆ ਅਤੇ ਤੈਨੂੰ ਅਸੀਂ ਮਾਰ ਦੇਣਾ, ਤੂੰ ਸਾਡੇ ਭਰਾ 'ਤੇ ਉਦੋਂ ਵੀ ਚੜੋ ਖੱਤੀ ਕਰ ਗਿਆ, ਵੱਧ ਘੱਟ ਬੋਲ ਕੇ ਗਿਆ ਜਾਂ ਕੁਛ ਆ। ਅਤੇ ਬਾਅਦ 'ਚ ਮੁੜ ਕੇ ਉਹਨਾਂ ਨੂੰ ਵਿਸ਼ਾਲ ਨੂੰ ਵਿੱਚ ਕਾਨਫਰੰਸ ਲਿਆ, ਵਿਸ਼ਾਲ ਨੇ ਵੀ ਗਾਲ ਮੰਦਾ ਕਾਫੀ ਕੀਤਾ। ਮੈਨੂੰ ਆਂਦੇ ਵੀ ਮਾਫੀ ਮੰਗ ਪੈਰਾਂ 'ਚ ਡਿੱਗ ਕੇ, ਨਹੀਂ ਤੇ ਤੇਰਾ ਟੱਬਰ ਮਾਰ ਦਾਂਗੇ, ਤੈਨੂੰ ਮਾਰ ਦਾਂਗੇ। ਮੈਂ ਕਿਹਾ ਮਾਫੀ ਨਹੀਂ ਮੰਗਣੀ, ਤੂੰ ਮਾਰਨਾ ਮਾਰ ਦੇ।
ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਕਿ ਮੈਂ ਛੇਹਰਟਾ SHO ਸਾਹਿਬ ਨੂੰ ਵੀ ਉਦੋਂ ਉਸੇ ਵੇਲੇ ਦੱਸਿਆ ਗਿਆ ਵਾ। ਅਤੇ ਉਸ ਤੋਂ ਬਾਅਦ ਬਾਅਦ 'ਚ ਮੁੜ ਕੇ ਰਾਤ ਨੂੰ ਜਾ ਕੇ ਮੈਂ ਕੰਪਲੇਂਟ ਕੀਤੀ ਆ ਅਤੇ ਉਹਨਾਂ ਦਰਖਾਸਤ ਵੀ ਲਿਖੀ ਆ। DSP Shivdarshan sir ਨੂੰ ਵੀ ਮੈਂ ਮਿਲਿਆ ਵਾਂ, ਉਹਨਾਂ ਨੇ ਮੈਨੂੰ ਭੇਜਿਆ ਕਿ ਤੁਸੀਂ ਛੇਹਰਟੇ ਥਾਣੇ ਚੱਲ ਜਾਓ ਅਤੇ ਉੱਥੇ ਜਾ ਕੇ ਕੰਪਲੇਂਟ ਕਰ ਦਿਓ। ਅਤੇ ਉੱਥੇ ਗਏ ਆ, ਬਾਅਦ 'ਚ ਉਹਨਾਂ ਕੰਪਲੇਂਟ ਕੀਤੀ। ਅਗਲੇ ਦਿਨ ਕੱਲ੍ਹ ਤਕਰੀਬਨ ਕੋਈ 12-1 ਵਜੇ ਦੇ ਸਮੇਂ ਦੇ ਵਿੱਚ ਇਹ ਮੁੰਡੇ ਨੂੰ ਅਰੈਸਟ ਵੀ ਕੀਤਾ ਗਿਆ ਵਾ। ਉੱਥੇ ਦੁਕਾਨ 'ਤੇ ਬੈਠਾ, ਉੱਥੇ ਜਾ ਕੇ ਇਹਨਾਂ ਅਰੈਸਟ ਵੀ ਕੀਤਾ ਵਾ। ਅਰੈਸਟ ਕਰਨ ਤੋਂ ਬਾਅਦ ਰਾਤ ਜਿਹੜਾ ਉਹ ਮੁੰਡਾ ਫਿਰ ਛੱਡ ਦਿੱਤਾ ਗਿਆ ਪੁਲਿਸ ਵੱਲੋਂ।
ਕੀ ਕਾਰਨ ਰਿਹਾ ਛੱਡਣ ਦਾ?
ਪਤਾ ਨਹੀਂ ਸਰ, ਇਹ ਤਾਂ ਹੁਣ ਪੁਲਿਸ ਵਾਲੇ ਜਾਣ ਸਕਦੇ। ਅਸੀਂ ਤਾਂ ਮੈਂ ਉੱਥੇ ਬਾਅਦ 'ਚ ਮੁੜ ਕੇ ਰਾਤ ਗਿਆ ਵਾਂ, ਮੈਂ ਪਤਾ ਕੀਤਾ ਵਾ ਜਾ ਕੇ ਉੱਥੇ। ਬਾਅਦ 'ਚ ਮੁੜ ਕੇ ਮੈਂ SHO sir ਨੂੰ ਵੀ ਕਾਲ ਕੀਤੀ ਵੀ ਸਰ ਤੁਸੀਂ ਇੱਦਾਂ ਵੀ ਬੰਦਾ ਛੱਡਤਾ, ਕਹਿੰਦੇ ਵੀ ਪਰਚਾ ਦਰਜ ਨਹੀਂ ਹੋਇਆ। ਮੈਂ ਕਿਹਾ ਬਾਅਦ 'ਚ ਮੁੜ ਕੇ ਮੇਰੇ ਨਾਲ ਕੋਈ ਉਹਨਾਂ ਦੀ ਗੱਲ ਨਹੀਂ ਹੋਈ, ਬਾਅਦ 'ਚ ਮੈਂ ਫੋਨ ਕੱਟ ਦਿੱਤਾ ਉਹਨਾਂ ਨੂੰ।
ਅੱਜ ਤੁਸੀਂ
ਤਾਂ ਲੱਗਦਾ ਕਿ ਪੋਲੀਟੀਕਲ ਪ੍ਰਭਾਵ ਦੇ ਅੰਡਰ ਜਿਹੜਾ
ਬਿਲਕੁਲ ਸਰ, ਬਿਲਕੁਲ ਬਿਲਕੁਲ, ਹਾਂਜੀ। ਜਿਹੜੇ ਵੀ ਉਹਦੇ ਮਗਰ ਸਾਰੇ ਬੰਦੇ ਆਏ, ਸਾਰੇ ਉਹ ਪੋਲੀਟੀਕਲ ਹੀ ਆਏ ਨੇ।
ਤੇ ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਮਿਲਣ ਵਾਸਤੇ ਆਏ?
ਸਰ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਆਇਆ ਵਾਂ ਵੀ ਚਲੋ ਹੁਣ ਜੇ ਉੱਥੇ ਨਹੀਂ ਤੇ ਮੇਰੀ ਇੱਥੇ ਤੇ ਕੋਈ ਨਾ ਕੋਈ ਸੁਣਵਾਈ ਹੋਊਗੀ। ਮੈਂ ਸਿਰਫ ਜੇ ਮੰਨ ਲਓ ਦਰਖਾਸਤ ਵੱਲ ਤੁਰਿਆ ਵਾਂ, ਬਕਾਇਦਾ ਕਿ ਉਹਨਾਂ ਦੀਆਂ ਧਮਕੀਆਂ ਦੇਣ ਦੇ ਬਾਵਜੂਦ ਉਹਨਾਂ ਕਿਹਾ ਜੇ ਪੁਲਿਸ ਕੋਲ ਜਾਂਦੇ ਆ ਜਾਂ ਕੁਛ ਆ ਤੈਨੂੰ ਜਾਨੋਂ ਮਾਰ ਦਾਂਗੇ ਜਾਂ ਕੁਛ ਆ। ਉਹਨਾਂ ਬਕਾਇਦਾ ਰਿਕਾਰਡਿੰਗਾਂ ਸਾਰਾ ਕੁਛ ਮੇਰੇ ਕੋਲ ਪ੍ਰੂਫ ਪਿਆ ਵਾ। ਉਹਦੇ ਵਿੱਚ ਉਹਨਾਂ ਕਿਹਾ 400 ਰੁਪਈਏ ਦੀ ਗੋਲੀ ਆ, ਤੇਰਾ ਘੱਗਰ ਖੋਲ੍ਹ ਦੇਣਾ, ਤੇਰਾ ਪਤਾ ਨਹੀਂ ਲੱਗਣਾ। ਅਸੀਂ ਚਾਹੀਏ ਅਸੀਂ ਪੂਰੇ ਅੰਮ੍ਰਿਤਸਰ ਦਾ ਹਨਾ ਵੀ ਜੋ ਵੀ ਅਸੀਂ ਬੁਰਾ ਹਾਲ ਕਰ ਸਕਦੇ ਹਾਂ। ਉਹ ਰਿਕਾਰਡਿੰਗਾਂ ਦੇ ਵਿੱਚ ਬਕਾਇਦਾ ਪਿਆ ਸਾਰਾ ਕੁਛ ਮੇਰੇ ਕੋਲ।
ਕਿ ਛੇਹਰਟਾ ਪੁਲਿਸ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਨਹੀਂ ਸਰ ਕੀਤੀ।
ਮੰਗ ਕੀ ਕਰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਕਿ ਜਿਹੜਾ ਵਿਸ਼ਾਲ ਮੁੰਡਾ ਜਿਹੜਾ ਮੌਜੂਦਾ ਵਾ, ਉਹ 'ਤੇ ਪਰਚਾ ਹੋਵੇ, ਉਹ 'ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਉਹਦਾ ਪੁੱਛਿਆ ਜਾਵੇ, ਉਹਦੇ ਲੰਡੇ ਨਾਲ ਲਿੰਕ ਨੇ ਸਿੱਧੇ। ਸਰ ਉਹ ਰਿਕਾਰਡਿੰਗਾਂ ਦੇ ਵਿੱਚ ਉਹ ਆਪ ਬੋਲਣ ਦਿਆ ਵਾ, ਉਹ ਆਪ ਮੰਨਣ ਦਿਆ ਵਾ ਕਿ ਮੈਂ ਗੱਲ ਕਰਾਈ ਹੈ, ਮੈਂ ਕੀਤਾ ਫੋਨ।